ਪੂਰੇ ਵਿਸ਼ਵ ਵਿੱਚ ਅੱਜ ਦੇ ਦਿਨ ਭਾਵ 7 ਅਕਤੂਬਰ ਨੂੰ ਨਰਮੇ ਕਪਾਹ ਦਾ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਦੀ ਪੰਜਾਬ ਦੇ ਉਹਨਾਂ ਸਾਰੇ ਕਿਸਾਨਾਂ ਨੂੰ ਬਹੁਤ ਵਧਾਈ ਜੋ ਬਹੁਤ ਸਾਲਾਂ ਤੋਂ ਨਰਮੇ ਕਪਾਹ ਦੀ ਸਫਲ ਕਾਸ਼ਤ ਕਰ ਰਹੇ ਹਨ ਅਤੇ ਕੱਪੜਾ ਬਣਾਉਣ ਲਈ ਰੂੰ ਦੀ ਬੇਹਿਸਾਬ ਪੈਦਾਵਾਰ ਕਰ ਰਹੇ ਹਨ। ਇਸ ਦਿਵਸ ਨੂੰ ਮਨਾਉਣ ਦਾ ਮਕਸਦ ਪੰਜਾਬ ਵਿੱਚ ਨਰਮੇ ਕਪਾਹ ਹੇਠ ਰਕਬਾ ਵਧਾਉਣਾ ਹੈ ਅਤੇ ਇਸ ਦੇ ਨਾਲ ਹੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿਗਿਆਨੀਆਂ ਵੱਲੋਂ ਕਪਾਹ ਦੇ ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਅਤੇ ਮਿਆਰੀ ਬੀਜ, ਖਾਦ, ਦਵਾਈਆਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਇਸ ਲਈ ਕਪਾਹ ਦੀ ਫਸਲ ਨੂੰ ਪ੍ਰਫੁੱਲਤ ਕਰਨ ਲਈ ਅਤੇ ਕਪਾਹ ਤੋਂ ਜੈਵਿਕ ਕੱਪੜਾ ਤਿਆਰ ਕਰਨ ਵਾਲੇ ਸਵੈ ਸਹਾਇਤਾ ਸਮੂਹਾਂ ਨੂੰ ਉਤਸ਼ਾਹਿਤ ਕਰਨਾ ਬਹੁਤ ਜ਼ਰੂਰੀ ਹੈ, ਤਾਂ ਜੋ ਨਰਮੇ ਕਪਾਹ ਦੀ ਅਹਿਮੀਅਤ ਪੂਰੇ ਵਿਸ਼ਵ ਵਿੱਚ ਸਾਲੋਂ ਸਾਲ ਬਰਕਰਾਰ ਰਹੇ।
ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ, ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਖੇਤੀਬਾੜੀ ਦੇ ਬਾਰੇ ਵਿੱਚ ਤੇ ਇਸ ਦੇ ਨਾਲ ਮਿਲਦੇ ਜੁਲਦੇ ਕਿੱਤਿਆਂ ਦੇ ਬਾਰੇ ਵਿੱਚ, ਜਿੱਥੇ ਸਾਡੇ ਕਿਸਾਨ ਵੀਰ ਤੇ ਭੈਣਾਂ ਨੂੰ ਕਾਫੀ ਮਦਦ ਮਿਲਦੀ ਹੈ ਆਪਣੇ ਰੋਜ਼ਗਾਰ ਨੂੰ ਅੱਗੇ ਵਧਾਉਣ ਦੇ ਲਈ। ਤੇ ਆਓ ਫਿਰ ਅੱਜ ਅਸੀਂ ਕਿਸਾਨਾਂ ਲਈ ਕੁਝ ਸੂਚਨਾ ਤੇ ਸੁਝਾਅ ਲੈ ਕੇ ਆਏ ਹਾਂ। ਆਓ ਫਿਰ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ।
ਮੈਂ ਹਾਂ ਡਾਕਟਰ ਸਤਵਿੰਦਰਵੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ਅੰਮ੍ਰਿਤਸਰ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਕਿਸਾਨਾਂ ਲਈ ਖੇਤੀ ਸੁਝਾਅ ਅਤੇ ਖੇਤੀ ਸੂਚਨਾਵਾਂ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਝੋਨੇ ਦੀ ਮੁੱਖ ਫਸਲ ਹੈ ਤੇ ਲਗਭਗ 31.5 ਲੱਖ ਹੈਕਟੇਅਰ ਵਿੱਚ ਝੋਨੇ ਦੀ ਜਿਹੜੀ ਬਿਜਾਈ ਹੁੰਦੀ ਆ, ਤੇ ਜਦੋਂ ਝੋਨੇ ਦੀ ਕਟਾਈ ਉਪਰੰਤ 220 ਲੱਖ ਟਨ ਦੇ ਲਗਭਗ ਜਿਹੜੀ ਪਰਾਲੀ ਦੀ ਪੈਦਾਵਾਰ ਹੁੰਦੀ ਆ।
ਤੇ ਇੰਨੀ ਪਰਾਲੀ ਦੀ ਸੰਭਾਲ ਕਰਨੀ ਸਾਡੇ ਲਈ ਬਹੁਤ ਮਹੱਤਵਪੂਰਨ ਕੰਮ ਆ। ਇਸ ਕਰਕੇ ਕਿਸਾਨ ਵੀਰੋ, ਤੁਹਾਨੂੰ ਬੇਨਤੀ ਆ ਕਿ ਝੋਨੇ ਦੀ ਪਰਾਲੀ ਨੂੰ ਅੱਗ ਬਿਲਕੁਲ ਨਾ ਲਗਾਈ ਜਾਵੇ, ਸਗੋਂ ਇਹਨੂੰ ਗੱਠਾਂ ਰਾਹੀਂ, ਬੇਲਰਾਂ ਰਾਹੀਂ ਬਾਹਰ ਕੱਢਿਆ ਜਾਵੇ ਜਾਂ ਇਹਨੂੰ ਆਪਣੇ ਖੇਤਾਂ ਦੇ ਵਿੱਚ ਹੀ ਜਜ਼ਬ ਕੀਤਾ ਜਾਵੇ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ ਕਿ ਹੁਣ ਆਲੂ ਮਟਰਾਂ ਦੀ ਬਿਜਾਈ ਹੋਣੀ ਆ, ਤੇ ਆਲੂ ਮਟਰਾਂ ਦੀ ਬਿਜਾਈ ਵਾਸਤੇ ਤੁਸੀਂ ਉਲਟਾਵੇਂ ਹੱਲ ਦੀ ਮਦਦ ਦੇ ਨਾਲ ਪਰਾਲੀ ਨੂੰ ਖੇਤਾਂ ਦੇ ਵਿੱਚ ਉਲਟਾ ਸਕਦੇ ਹੋ, ਖੇਤਾਂ ਵਿੱਚ ਜਜ਼ਬ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਆਲੂ ਮਟਰਾਂ ਦੀ ਬਿਜਾਈ ਕਰ ਸਕਦੇ ਆ। ਕਿਉਂਕਿ ਜਿਹੜੇ ਵੀ ਕਿਸਾਨ ਵੀਰਾਂ ਨੇ ਪਿਛਲੇ ਸਮੇਂ ਦੌਰਾਨ ਆਲੂ ਮਟਰਾਂ ਦੀ ਬਿਜਾਈ ਇਸ ਤਰੀਕੇ ਨਾਲ ਕੀਤੀ, ਪਰਾਲੀ ਨੂੰ ਖੇਤਾਂ ਵਿੱਚ ਜਜ਼ਬ ਕਰਕੇ ਕੀਤੀ, ਉਹਨਾਂ ਨੂੰ ਬਹੁਤ ਭਰਪੂਰ ਝਾੜ ਮਿਲਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਇੰਨਾ ਵਧੀਆ ਝਾੜ ਸਾਨੂੰ ਜੇ ਅਸੀਂ ਜਜ਼ਬ ਨਹੀਂ ਕਰਦੇ ਤਾਂ ਪਰਾਲੀ ਤਾਂ ਇੰਨਾ ਵਧੀਆ ਝਾੜ ਨਹੀਂ ਮਿਲਦਾ। ਇਸ ਕਰਕੇ ਤੁਹਾਨੂੰ ਵੀ ਬੇਨਤੀ ਆ ਕਿ ਜੇ ਵਧੀਆ ਝਾੜ ਲੈਣਾ ਤਾਂ ਆਪਾਂ ਪਰਾਲੀ ਨੂੰ ਖੇਤਾਂ ਦੇ ਵਿੱਚ ਹੀ ਜਜ਼ਬ ਕਰੀਏ। ਕਿਸਾਨ ਵੀਰੋ, ਇੱਕ ਬਹੁਤ ਹੋਰ ਮਹੱਤਵਪੂਰਨ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਝੋਨੇ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਝੋਨੇ ਦਾ ਜਿਹੜਾ ਸਰਕਾਰੀ ਰੇਟ ਆ, ਮਿਨੀਮਮ ਸਪੋਰਟ ਪ੍ਰਾਈਸ, ਉਹ 2300 ਰੁਪਈਆ, ਏ ਗ੍ਰੇਡ ਦਾ 2320 ਰੁਪਏ ਆ। ਇਸ ਕਰਕੇ ਕਿਸਾਨ ਵੀਰੋ, ਤੁਹਾਨੂੰ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਆਪਣੀ ਫਸਲ ਮੰਡੀ ਵਿੱਚ ਲੈ ਕੇ ਜਾਣੀ ਆ, ਮੰਡੀ ਵਿੱਚ ਝੋਨਾ ਲੈ ਕੇ ਜਾਣਾ, ਤਾਂ ਮੰਡੀ ਵਿੱਚ ਸੁੱਟਣ ਨਹੀਂ ਜਾਣਾ, ਸਗੋਂ ਉਸ ਨੂੰ ਵੇਚਣ ਜਾਣਾ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਆਪਣੀ ਨਮੀ ਜਿਹੜੀ ਝੋਨੇ ਦੀ ਜ਼ਰੂਰ ਚੈੱਕ ਕਰੋ। 17% ਤੋਂ ਵੱਧ ਵਾਲਾ ਝੋਨਾ ਮੰਡੀ ਦੇ ਵਿੱਚ ਨਾ ਲੈ ਕੇ ਜਾਓ, ਕਿਉਂਕਿ ਤੇ ਜ਼ਿਆਦਾ ਨਮੀ ਹੋਈ ਤਾਂ ਤੁਹਾਨੂੰ ਮੰਡੀ ਦੇ ਵਿੱਚ ਰੁਲਣਾ ਪੈਣਾ। ਹੋ ਸਕਦਾ 2-3 ਵਾਰ ਧੁੱਪਾਂ ਲਾਉਣ ਤੋਂ ਬਾਅਦ ਉਹਦੀ ਮੰਡੀ ਦੇ ਵਿੱਚ ਉਹਦੀ ਨਮੀ ਘਟੇ ਤੇ ਓਨੇ ਦਿਨ ਤੁਹਾਨੂੰ ਉੱਥੇ ਹੀ ਝੋਨੇ ਦੇ ਨਾਲ ਜਿਹੜਾ ਰੁਕਣਾ ਪਵੇ। ਇਸ ਕਰਕੇ ਬੇਨਤੀ ਆ ਕਿ 17% ਤੋਂ ਘੱਟ ਨਮੀ ਵਾਲਾ ਝੋਨਾ ਲੈ ਕੇ ਜਾਈਏ ਤਾਂ ਜੋ ਉਸੇ ਵੇਲੇ ਜਿਹੜਾ ਉਹਦਾ ਤੋਲ ਕਰਾ ਲਈਏ। ਇਸ ਤੋਂ ਇਲਾਵਾ ਕਿਸਾਨ ਵੀਰੋ, ਤੁਹਾਨੂੰ ਖਰਚਿਆਂ ਦਾ ਪਤਾ ਹੋਣਾ ਚਾਹੀਦਾ ਕਿ ਅਸੀਂ ਮੰਡੀ ਦੇ ਵਿੱਚ ਖਰਚੇ ਕੀ ਦੇਣੇ ਨੇ, ਕਿਉਂਕਿ ਕਿਸਾਨਾਂ ਨੂੰ ਪਤਾ ਨਹੀਂ ਹੁੰਦਾ। ਤੁਸੀਂ ਸਿਰਫ ਲਵਾਈ ਤੇ ਸਫਾਈ ਦਾ ਖਰਚਾ ਦੇਣਾ ਤੇ ਜਿਹੜੇ ਖਰਚੇ ਆ ਇਹ ਤੁਸੀਂ ਵੇਖੋਗੇ ਤੇ ਪੰਜਾਬ ਮੰਡੀ ਬੋਰਡ ਵੱਲੋਂ ਮੰਡੀ ਦੇ ਵਿੱਚ ਥਾਂ ਥਾਂ ਫਲੈਕਸਾਂ ਲਾ ਕੇ ਉੱਥੇ ਸਾਰੇ ਖਰਚੇ ਲਿਖੇ ਹੋਏ ਨੇ। ਉੱਥੋਂ ਤੁਸੀਂ ਫਲੈਕਸਾਂ ਤੋਂ ਇਹ ਸਾਰੇ ਖਰਚੇ ਜਿਹੜੇ ਪੜ੍ਹ ਕੇ ਨੋਟ ਕਰ ਲਓ ਤਾਂ ਆਪਣੇ ਆੜ੍ਹਤੀਏ ਨੂੰ ਇਹੀ ਖਰਚੇ ਜਿਹੜੇ ਆ ਉਹ ਤੁਸੀਂ ਦੇਣੇ ਆ, ਹੋਰ ਕੋਈ ਖਰਚਾ ਜਿਹੜਾ ਉਸ ਨੂੰ ਨਹੀਂ ਕਟਾਉਣਾ। ਕਿਸਾਨ ਵੀਰੋ, ਜਿਹੜਾ ਕਿ ਝੋਨਾ ਬਾਸਮਤੀ ਤੁਹਾਡਾ ਜ਼ਮੀਨ ਦੇ ਵਿੱਚ ਖੜਾ ਆ, ਉਸ ਨੂੰ ਨਿਰੰਤਰ ਪਾਣੀ ਦਿੰਦੇ ਰਹੋ ਤਾਂ ਜੋ ਉਸ ਨੂੰ ਪਾਣੀ ਦੀ ਕਿਸੇ ਕਿਸਮ ਦੀ ਤੋਟ ਨਾ ਆਵੇ ਤੇ ਕਟਾਈ ਤੋਂ 15 ਦਿਨ ਪਹਿਲਾਂ ਇਹ ਪਾਣੀ ਲਾਉਣਾ ਤੁਸੀਂ ਬੰਦ ਕਰ ਦੇਣਾ ਆ। ਤੇ ਜਦੋਂ ਝੋਨੇ ਦਾ ਰੰਗ ਪੀਲੇ ਰੰਗ ਦੀ ਭਾਅ ਮਾਰਨ ਲੱਗ ਪਏ ਤੇ ਸਮਝੋ ਵੀ ਫਸਲ ਜਿਹੜੀ ਤਿਆਰ ਆ, ਉਹਦੀ ਨਮੀ ਚੈੱਕ ਕਰ ਲਓ। ਜਦੋਂ ਝੋਨੇ ਦੇ ਵਿੱਚ ਜ਼ਿਆਦਾ ਨਮੀ ਨਾ ਹੋਵੇ ਜਾਂ ਝੋਨਾ ਜ਼ਿਆਦਾ ਨਾ ਸੁੱਕੇ, ਉਦੋਂ ਤੁਸੀਂ ਉਹਦੀ ਜਿਹੜੀ ਕਟਾਈ ਆ ਉਹ ਕਰਕੇ ਲੈ ਕੇ ਜਾਣੀ ਆ, ਕਿਉਂਕਿ ਜੇ ਝੋਨਾ ਜ਼ਿਆਦਾ ਤੁਹਾਡਾ ਸੁੱਕ ਗਿਆ ਤਾਂ ਜਦੋਂ ਕਟਾਈ ਕਰੋਗੇ ਤੇ ਉਹ ਝੋਨਾ ਜਿਹੜਾ ਪੈਲੀ ਦੇ ਵਿੱਚ ਹੀ ਡਿੱਗਣ ਦਾ ਜਿਹੜਾ ਖਤਰਾ ਵਾ, ਕਿਰਨ ਦਾ ਖਤਰਾ ਵਾ। ਇਸ ਕਰਕੇ ਆ ਵੀ ਝੋਨਾ ਜ਼ਿਆਦਾ ਵੀ ਨਾ ਪੱਕੇ ਤੇ ਝੋਨਾ ਜਿਹੜਾ ਤੁਸੀਂ ਕੱਚਾ ਵੀ ਨਾ ਲੈ ਕੇ ਜਾਓ, ਉਸ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਓ ਕਿ ਉਹ ਤੜਾਈ ਲਈ ਜਿਹੜਾ ਉਹ ਤਿਆਰ ਆ।
ਜੇ ਕਿਸਾਨ ਦੀ ਗੱਲ ਕਰੀਏ ਤਾਂ ਕਿਸਾਨ ਆਪਣੀ ਫਸਲ ਨੂੰ ਪਾਲਣ ਦੇ ਵਿੱਚ ਬਹੁਤ ਮਿਹਨਤ ਕਰਦਾ, ਬੱਚਿਆਂ ਦੀ ਤਰ੍ਹਾਂ ਉਸ ਦੀ ਦੇਖਭਾਲ ਕਰਦਾ। ਸਭ ਤੋਂ ਪਹਿਲਾਂ ਬਿਜਾਈ ਦਾ ਵੇਲਾ ਹੁੰਦਾ, ਕਟਾਈ ਦਾ ਵੇਲਾ ਹੁੰਦਾ ਤੇ ਅਖੀਰ ਵੇਲਾ ਆ ਜਾਂਦਾ ਮੰਡੀਕਰਨ ਦਾ, ਜਿੱਥੇ ਮੰਡੀਆਂ ਵਿੱਚ ਜਾ ਕੇ ਉਹਨਾਂ ਦੀ ਫਸਲ ਦਾ ਮੁੱਲ ਪੈਂਦਾ। ਤੇ ਇਹ ਵੇਲਾ ਚੱਲ ਰਿਹਾ ਝੋਨੇ ਦੇ ਮੰਡੀਕਰਨ ਦਾ। ਤੇ ਕਿਸਾਨਾਂ ਦੇ ਨਾਲ ਡਾਕਟਰ ਸੁਖਦੇਵ ਸਿੰਘ ਜੀ ਦੇ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਚੌਹਾਨ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਜਿਵੇਂ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਦੇ ਨਾਲ ਮੁਲਾਕਾਤ ਕਰਵਾਉਂਦੇ ਰਹਿੰਦੇ ਹਾਂ। ਉਸੇ ਲੜੀ ਦੇ ਵਿੱਚ ਅੱਜ ਇੱਕ ਨਵੇਂ ਵਿਸ਼ੇ ਦੇ ਨਾਲ ਅਸੀਂ ਪਹੁੰਚੇ ਹਾਂ। ਡਾਕਟਰ ਸੁਖਦੇਵ ਸਿੰਘ ਜੀ ਮੇਰੇ ਨਾਲ ਨੇ, ਜ਼ਿਲ੍ਹਾ ਸਿਖਲਾਈ ਅਫਸਰ ਨੇ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇਹ ਆਪਣੀ ਸੇਵਾ ਨਿਭਾ ਰਹੇ ਆ। ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਹਾਸਲ ਕਰਨੀ ਆ ਕਿ ਝੋਨੇ ਦਾ ਸੁਚੱਜਾ ਮੰਡੀਕਰਨ ਕਿਵੇਂ ਕਰਨਾ, ਕੀ ਹੁੰਦਾ, ਇਹਦੇ ਵਿੱਚ ਕਿਹੜੀਆਂ ਗੱਲਾਂ ਦਾ ਅਸੀਂ ਖਾਸ ਧਿਆਨ ਰੱਖਣਾ, ਸਾਰੀ ਜਾਣਕਾਰੀ ਇਹਨਾਂ ਤੋਂ ਸਾਂਝੀ ਕਰਵਾਵਾਂਗੇ ਤੁਹਾਡੇ ਨਾਲ। ਜਿਵੇਂ ਅਸੀਂ ਮੰਡੀ ਦੇ ਵਿੱਚ ਖੜ੍ਹੇ ਹਾਂ, ਬਾਸਮਤੀ ਦੀ ਜਿਹੜੀ ਕਟਾਈ ਹੋ ਚੁੱਕੀ ਹੈ ਤੇ ਮੰਡੀਆਂ 'ਚ ਆ ਰਹੀ ਹੈ। ਝੋਨੇ ਦਾ ਸੁਚੱਜਾ ਮੰਡੀਕਰਨ ਕੀ ਹੁੰਦਾ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਪਹਿਲਾਂ ਦੱਸੋ।
ਝੋਨੇ ਦੇ ਡਾਕਟਰ ਸਾਹਿਬ ਸੁਚੱਜੇ ਮੰਡੀਕਰਨ ਤੋਂ ਆਪਣਾ ਭਾਵ ਹੈ ਕਿ ਆਪਣੀ ਮਿਹਨਤ ਨਾਲ ਪੈਦਾ ਕੀਤੀ ਹੋਈ ਜਿੰਸ ਨੂੰ ਵੱਧ ਤੋਂ ਵੱਧ ਮੁਨਾਫਾ ਲੈ ਕੇ ਮੰਡੀ ਵਿੱਚ ਵੇਚਣਾ। ਔਰ ਉਹ ਜੋ ਆਪਾਂ ਕਈ ਵਾਰ ਸ਼ਬਦਾਵਲੀ ਕਿਸਾਨ ਵੀਰ ਵਰਤਦੇ ਆ ਜਾਂ ਆਪਣੀ ਧਾਰਨਾ ਕਿ ਮੰਡੀ ਵਿੱਚ ਸਿੱਟਣ ਚੱਲੇ ਆ, ਹੁਣ ਉਹ ਸਮਾਂ ਆ ਗਿਆ, ਕਿਸਾਨ ਕਾਫੀ ਸਿਆਣੇ ਹੋ ਗਏ ਆ ਕਿ ਹੁਣ ਮੰਡੀ ਸਿੱਟਣ ਨਹੀਂ ਆਉਂਦੇ, ਕਿਸਾਨ ਵੀਰ ਵੇਚਣ ਆਉਂਦੇ ਆ ਔਰ ਇਹ ਤੋਂ ਵੱਧ ਤੋਂ ਵੱਧ ਜਿਹੜਾ ਮੁਨਾਫਾ ਉਹ ਲੈਣ ਦੀ ਕੋਸ਼ਿਸ਼ ਕਰਦੇ ਆ।
ਡਾਕਟਰ ਸੁਖਦੇਵ ਸਿੰਘ ਜੀ, ਗੱਲ ਇਹ ਆ ਵੀ ਕਟਾਈ ਚੱਲ ਪਈ ਹੈ, ਕਈ ਵਾਰੀ ਕਿਸਾਨ ਵੀਰ ਕੀ ਕਰਦਾ, ਲਾਗਲੇ ਖੇਤ ਦੇ ਵਿੱਚ ਕੰਬਾਈਨ ਆਈ ਹੋਈ ਹੈ, ਵੈਸੇ ਤਾਂ ਜਿਹੜੀ ਬਾਸਮਤੀ ਆ ਉਹ ਹੱਥੀਂ ਕੱਟੀ ਜਾਂਦੀ ਹੈ। ਕੀ ਕਹਿਣਾ ਚਾਹੋਗੇ ਕਿ ਕਦੋਂ ਫਸਲ ਦੀ ਕਟਾਈ ਅਸੀਂ ਕਰਨੀ ਆ ਤਾਂ ਕਿ ਮੰਡੀ ਦੇ ਵਿੱਚ ਸਾਨੂੰ ਦਿੱਕਤ ਨਾ ਆਵੇ?
ਜਦੋਂ ਆਪਾਂ ਝੋਨੇ ਨੂੰ ਮੰਡੀ ਵਿੱਚ ਲਿਆਉਣ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਕੰਮ ਹੈ ਕਿ ਕਟਾਈ ਜਿਹੜੀ ਆ ਉਹ ਜਦੋਂ ਫਸਲ ਪੂਰੀ ਤਰ੍ਹਾਂ ਪੱਕੀ ਹੋਈ ਹੋਵੇ ਤਾਂ ਫੇਰ ਹੀ ਉਹਨੂੰ ਕਟਾਉਣਾ, ਕਿਉਂਕਿ ਜੇ ਆਪਾਂ ਕੱਚੀ ਜਾਂ ਹਰੀ ਫਸਲ ਕਟਾਵਾਂਗੇ ਉਹਦੇ 'ਚ ਬਹੁਤ ਸਾਰੇ ਕਾਰਨ ਹੁੰਦੇ ਆ ਕਿ ਸਾਨੂੰ ਮੰਡੀ 'ਚ ਖੱਜਲ ਖੁਆਰੀ ਹੋ ਸਕਦੀ ਆ। ਉਹਦਾ ਕਾਰਨ ਹੈ ਕਿ ਹਰੇ ਦਾਣਿਆਂ ਦੇ ਵਿੱਚੋਂ ਦਾਣੇ ਜਿਹੜੇ ਆ ਉਹ ਪਾਊਡਰ ਨਿਕਲਦਾ ਜਾਂ ਟੋਟਾ ਨਿਕਲਦਾ ਵਾ, ਔਰ ਦੂਸਰਾ ਜਿਹੜਾ ਆ ਉਹਦੇ ਵਿੱਚ ਸਿੱਲ ਦੀ ਮਾਤਰਾ ਜ਼ਿਆਦਾ ਹੋਣ ਕਾਰਨ ਮੰਡੀ ਦੇ ਵਿੱਚ ਜਿਹੜਾ ਵਾ ਉਹ ਵੇਚਣ ਵਿੱਚ ਮੁਸ਼ਕਲ ਆਉਂਦੀ ਆ, ਕਿਉਂਕਿ ਗਾਹਕ ਵੱਲੋਂ ਉਹਦਾ ਪੂਰਾ ਰੇਟ ਨਹੀਂ ਲਾਇਆ ਜਾਂਦਾ, ਕਿਉਂਕਿ ਉਹਦੇ ਵਿੱਚ ਜੇ ਸਿੱਲ ਹੋਵੇ ਤਾਂ ਰੇਟ ਖਰੀਦਦਾਰ ਵੀ ਘੱਟ ਲਾਊਗਾ। ਸੋ ਫਸਲ ਪੱਕੀ ਹੋਣ 'ਤੇ ਹੀ ਵਢਾਈ ਜਾਵੇ, ਨਾ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਨੇੜੇ ਕੋਈ ਸਾਧਨ ਆ ਗਿਆ ਤੇ ਆਪਾਂ ਕਟਾ ਲਈਏ, ਇਸ ਤਰ੍ਹਾਂ ਨਹੀਂ ਕਰਨਾ। ਦੂਸਰਾ, ਇਸ ਤੋਂ ਬਾਅਦ ਹੈ ਕਿ ਜਦੋਂ ਮੌਸਮ ਸਾਫ਼ ਹੋਵੇ ਉਦੋਂ ਹੀ ਆਪਾਂ ਫਸਲ ਦੀ ਕਟਾਈ ਜਾਂ ਗਹਾਈ ਕਰਨੀ ਆ। ਕਈ ਵਾਰ ਕਿਸਾਨ ਵੀਰ ਸੋਚ ਲੈਂਦੇ ਕਿ ਅੱਜ ਬੱਦਲਵਾਈ ਹੋਈ ਹੈ ਤੇ ਚਲੋ ਜਲਦੀ ਜਲਦੀ ਇਹਨੂੰ ਮੰਡੀ ਵਿੱਚ ਲੈ ਚੱਲੀਏ। ਔਰ ਕਿਸਾਨ ਵੀਰੋ, ਜਦੋਂ ਵੀ ਮੌਸਮ ਖਰਾਬ ਹੁੰਦਾ ਤੇ ਖਰੀਦਦਾਰ ਜਿਹੜਾ ਉਹਨੇ ਆਪਣਾ ਸੋਚਣਾ ਵਾ ਤੇ ਫਿਰ ਉਹਨੇ ਜਿਹੜਾ ਰੇਟ ਆ ਮੰਡੀ ਦੇ ਵਿੱਚ ਉਹ ਘੱਟ ਕਰ ਦੇਣਾ। ਸੋ ਆਪਾਂ ਨੂੰ ਸਿਰਫ ਸਾਫ਼ ਮੌਸਮ ਵੇਖ ਕੇ ਹੀ ਆਪਾਂ ਨੂੰ ਫਸਲ ਦੀ ਜਿਹੜੀ ਕਟਾਈ ਕਰਾਉਣੀ ਚਾਹੀਦੀ ਹੈ। ਔਰ ਮੰਡੀ ਵਿੱਚ ਆਉਣ ਤੋਂ ਪਹਿਲਾਂ ਆਪਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਆਪਣੇ ਆੜ੍ਹਤੀਏ ਕੋਲੋਂ ਜਾਂ ਹੋਰ ਕਿਸੇ ਸੋਰਸ ਤੋਂ ਪਤਾ ਕਰੀਏ ਕਿ ਮੰਡੀ ਵਿੱਚ ਢੇਰੀ ਲਾਉਣ ਲਈ ਜਗ੍ਹਾ ਵੀ ਹੈ ਜਾਂ ਨਹੀਂ। ਔਰ ਆਪਾਂ ਹੋਰ ਵੀ ਕੰਮ ਕਰ ਸਕਦੇ ਹਾਂ, ਆਲੇ ਦੁਆਲੇ ਦੀਆਂ ਮੰਡੀਆਂ ਤੋਂ ਆਪਾਂ ਜਿੰਸ ਦਾ ਰੇਟ ਪਤਾ ਕਰ ਸਕਦੇ ਹਾਂ, ਕਿਹੜੀ ਮੰਡੀ ਵਿੱਚ ਰੇਟ ਚੰਗਾ ਲੱਗ ਰਿਹਾ ਤੇ ਉਸ ਮੰਡੀ ਵਿੱਚ ਹੀ ਆਪਾਂ ਜਿਹੜੀ ਜਿੰਸ ਲੈ ਕੇ ਜਾਈਏ ਕਿ ਅਸੀਂ ਉਹ ਤੋਂ ਵੱਧ ਮੁਨਾਫਾ ਲੈ ਸਕੀਏ।
ਡਾਕਟਰ ਸਾਹਿਬ, ਕਈ ਵਾਰੀ ਕੀ ਹੁੰਦਾ ਹੈ ਜੀ, ਕੰਬਾਈਨ ਚੱਲ ਰਹੀ ਹੈ, ਮੌਸਮ ਵੀ ਅਗਲਾ ਮੂਹਰੇ ਲੱਗਦਾ ਵੀ ਮੌਸਮ ਖਰਾਬ ਨਾ ਹੋ ਜਾਵੇ, ਬੜਾ ਕੁਝ ਸਾਡੇ ਮਨ ਦੇ ਵਿੱਚ ਆਉਂਦਾ ਆ ਵੀ ਆਪਾਂ ਯਾਰ ਆਹ ਨਾਲ ਦਾ ਖੇਤ ਵੱਢਿਆ ਤੇ ਹੁਣੇ ਹੀ ਵਢਾ ਲਈਏ, ਰਾਤ ਦੇ 7 ਵਜੇ ਹੁੰਦੇ ਆ। ਸੋ ਕੀ ਅਸੀਂ ਰਾਤ ਨੂੰ ਵਢਾਈ ਕਰ ਸਕਦੇ ਹਾਂ?
ਰਾਤ ਨੂੰ ਕਟਾਈ ਲਈ, ਕਿਉਂਕਿ ਹੁਣ ਤਰੇਲ ਜਿਹੜੀ ਹੈ ਮੌਸਮ ਠੰਡਾ ਹੋਣ ਕਰਕੇ ਥੋੜ੍ਹਾ ਰਾਤ ਤਰੇਲ ਬਹੁਤ ਜ਼ਿਆਦਾ ਪੈਂਦੀ ਆ, ਔਰ ਕਿਸਾਨ ਵੀਰਾਂ ਨੂੰ ਇਹ ਮੇਰੀ ਸਲਾਹ ਹੈ ਕਿ ਮੰਡੀ ਵਿੱਚ ਖੱਜਲ ਖੁਆਰੀ ਤੋਂ ਬਚਣ ਲਈ ਆਪਾਂ ਨੂੰ ਫਸਲ ਦੀ ਕਟਾਈ ਜਿਹੜੀ ਆ, ਝੋਨੇ ਦੀ ਕਟਾਈ ਰਾਤ ਨੂੰ ਨਹੀਂ ਕਰਨੀ ਚਾਹੀਦੀ। ਰਾਤ 7 ਵਜੇ ਤੋਂ ਸਵੇਰੇ 8 ਵਜੇ ਤੱਕ ਕੰਬਾਈਨਾਂ ਚਲਾਉਣ 'ਤੇ ਪਾਬੰਦੀ ਲਾਈ ਹੈ ਔਰ ਉਸ ਪਾਬੰਦੀ ਦਾ ਕਾਰਨ ਜਿਹੜਾ ਉਹ ਕਿਸਾਨਾਂ ਦੇ ਹਿੱਤ ਵਿੱਚ ਆ, ਕਿਉਂਕਿ ਰਾਤ ਨੂੰ ਕਟਾਈ ਨਾਲ ਜਿਹੜੀ ਆ ਉਹ ਸਿੱਲ ਬਹੁਤ ਜ਼ਿਆਦਾ ਆ ਜਾਏਗੀ ਝੋਨੇ ਦੇ ਵਿੱਚ ਤੇ ਸਾਨੂੰ ਜਿਹੜਾ ਮੰਡੀ ਦੇ ਵਿੱਚ ਉਹਨੂੰ ਖਿਲਾਰ ਕੇ ਸੁਕਾਉਣਾ ਪਊਗਾ ਤੇ ਉਹਦੇ ਨਾਲ ਫਸਲ ਖਰਾਬ ਹੋਣ ਦਾ ਵੀ ਡਰ ਰਹਿੰਦਾ ਹੈ।
ਡਾਕਟਰ ਸਾਹਿਬ, ਵਢਾਈ ਦੀ ਗੱਲ ਕਰਾਂ ਥੋੜ੍ਹਾ ਜਿਹਾ, ਇੱਥੇ ਵੀ ਜ਼ਰੂਰ ਕਿਸਾਨ ਵੀਰਾਂ ਨੂੰ ਦੱਸੋ ਕਿ ਪਰਾਲੀ ਬੜੀ ਹੋ ਜਾਂਦੀ ਹੈ, ਕੀ SMS ਲਾ ਕੇ ਹੀ ਵਢਾਈ ਐਤਕੀ ਕੀਤੀ ਜਾਣੀ ਹੈ, ਉਸ ਤੋਂ ਬਿਨਾਂ ਤਾਂ ਨਹੀਂ?
ਜਿੱਥੋਂ ਇੱਕ ਸੰਬੰਧ ਹੈ ਪਰਾਲੀ ਦੀ ਸਾਂਭ ਸੰਭਾਲ ਦਾ, ਔਰ SMS ਹਰ ਕੰਬਾਈਨ ਵਾਸਤੇ ਜ਼ਰੂਰੀ ਕੀਤਾ ਗਿਆ, ਕਿਉਂਕਿ ਇੱਕ ਅਜਿਹੀ ਮਸ਼ੀਨ ਹੈ ਕਿਸੇ ਵੀ ਤਰੀਕੇ ਨਾਲ ਆਪਾਂ ਪਰਾਲੀ ਚਾਹੇ ਖੇਤ ਵਿੱਚ ਮਿਲਾਉਣੀ ਹੈ, ਚਾਹੇ ਉਹਦੀਆਂ ਗੰਢਾਂ ਬਣਾਉਣੀਆਂ ਨੇ ਜਾਂ ਉਹਨੂੰ ਆਪਾਂ ਪਸ਼ੂਆਂ ਵਾਸਤੇ ਰੱਖਣੀ ਆ, SMS ਦੀ ਕਟਾਈ ਜਿਹੜੀ ਆ ਉਹ ਬਹੁਤ ਜ਼ਰੂਰੀ ਆ, ਕਿਉਂਕਿ ਸਿਰਫ ਜਿਹੜਾ ਉੱਪਰਲਾ ਫੂਸ ਆ ਉਹਨੂੰ ਵੀ ਜਿਹੜਾ SMS ਆ ਕੁਤਰ ਦਿੰਦਾ। ਇਹ ਕੁਤਰਨ ਦੇ ਨਾਲ ਜਿਹੜਾ ਪਰਾਲੀ ਦੀ ਸਾਂਭ ਸੰਭਾਲ ਸੌਖੀ ਹੁੰਦੀ ਆ। ਔਰ ਇਹ ਜ਼ਰੂਰੀ ਹੈ ਕਿ ਕਿਸਾਨ ਜਿਹੜੇ ਆ ਉਹਨਾਂ ਕੰਬਾਈਨਾਂ ਕੋਲੋਂ ਕਟਾਈ ਕਰਾਉਣ ਜਿਨ੍ਹਾਂ ਨੇ SMS ਜਿਹੜਾ ਉਹ ਲਗਾਇਆ ਹੋਵੇ।
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਕਈ ਵਾਰੀ ਫਸਲ ਨਾ ਸਾਡੀ ਦੇ ਵਿੱਚ ਬਿਮਾਰੀ ਦੇ ਦਾਣੇ ਵੀ ਹੁੰਦੇ ਆ ਕਾਫੀ, ਹੈ ਨਾ? ਕਈ ਵਾਰੀ ਕਾਲੇ ਦਾਣੇ ਵੀ ਹੁੰਦੇ, ਕਈ ਵਾਰੀ ਡੋਡੀਆਂ ਜਿਹੀਆਂ ਵੀ ਦਾਣਿਆਂ 'ਚ ਬਣੀਆਂ ਹੁੰਦੀਆਂ, ਤਾਂ ਕੀ ਕਹਿਣਾ ਚਾਹੋਗੇ ਕਿ ਉਹੀ ਜੀ ਫਸਲ ਨੂੰ ਅਸੀਂ ਵਧੀਆ ਫਸਲ ਦੇ ਵਿੱਚ ਦਾਣਿਆਂ ਦੇ ਵਿੱਚ ਨਾ ਰਲਾਈਏ?
ਜੇ ਝੋਨੇ ਦੀ ਫਸਲ ਦੇ ਵਿੱਚ ਖੁਦਾ ਨਾ ਖਾਸਤਾ ਕਿਤੇ ਕੋਈ ਹਲਦੀ ਰੋਗ ਹੈ ਜਾਂ ਦਾਣੇ ਕਾਲੇ ਪਏ ਹੋਏ ਆ, ਤੇ ਉਹਦੇ ਲਈ ਕਿਸਾਨ ਵੀਰੋ ਬਹੁਤ ਜ਼ਰੂਰੀ ਧਿਆਨ ਰੱਖਣ ਵਾਲੀ ਗੱਲ ਆ ਕਿ ਆਪਾਂ ਉਸ ਫਸਲ ਦੀ ਕਟਾਈ ਜਿਹੜੀ ਆ ਦੁਪਹਿਰ ਤੋਂ ਬਾਅਦ ਆ, ਜਦੋਂ ਤਰੇਲ ਬਹੁਤ ਚੰਗੀ ਤਰ੍ਹਾਂ ਉਤਰ ਜਾਵੇ ਉਦੋਂ ਕਟਾਉਣੀ ਹੈ। ਔਰ ਦੂਸਰਾ, ਉਸ ਜਿੰਸ ਨੂੰ ਵੱਖਰੀ ਟਰਾਲੀ ਵਿੱਚ ਪਾਉਣਾ ਜਿਹੜੀ ਬਿਮਾਰੀ ਦੇ ਨਾਲ ਖਰਾਬ ਹੋ ਗਈ ਆ, ਉਹਨੂੰ ਵੱਖਰੀ ਟਰਾਲੀ ਵਿੱਚ ਪਾਉਣਾ ਔਰ ਉਹਦੀ ਮੰਡੀ ਵਿੱਚ ਵੀ ਢੇਰੀ ਵੱਖਰੀ ਲਾਉਣੀ ਆ, ਉਹਦਾ ਭਾਅ ਵੀ ਵੱਖਰਾ ਲਾਉਣਾ। ਕਿਸੇ ਵੀ ਹਾਲਤ ਵਿੱਚ ਬਿਮਾਰੀ ਵਾਲੀ ਫਸਲ ਨੂੰ ਚੰਗੀ ਫਸਲ ਦੇ ਨਾਲ ਨਹੀਂ ਮਿਲਾਉਣਾ, ਕਿਉਂਕਿ ਸਾਰੀ ਫਸਲ ਦੀ ਗੁਣਵੱਤਾ ਦੇ ਉੱਤੇ ਜਿਹੜਾ ਉਹ ਅਸਰ ਪਊਗਾ। ਹਲਦੀ ਰੰਗਾ ਜਿਹੜਾ ਰੋਗ ਹੈ ਜਾਂ ਕਾਲੇ ਦਾਣੇ ਨੇ, ਉਹ ਸਾਰੇ ਦਾਣਿਆਂ ਨੂੰ ਕਾਲੇ ਕਰ ਦੇਣਗੇ, ਇਹਦਾ ਆਪਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਊਗਾ।
ਅੱਛਾ ਡਾਕਟਰ ਸਾਹਿਬ, ਬਿਲਕੁਲ ਤੁਹਾਡੀ ਗੱਲਾਂ ਤੇ ਅਸੀਂ ਗੌਰ ਕਰ ਰਹੇ ਹਾਂ, ਕਿਸਾਨ ਵੀਰ ਵੀ ਗੌਰ ਕਰਨਗੇ। ਤੇ ਚੰਗੀ ਫਸਲ ਨੂੰ ਵੱਢ ਕੇ ਜਦੋਂ ਮੰਡੀ ਦੇ ਵਿੱਚ ਲੈ ਕੇ ਆਉਣਾ, ਫਿਰ ਸਭ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਮੰਡੀ ਦੇ ਵਿੱਚ ਲਿਆਉਣ ਵੇਲੇ?
ਮੰਡੀ ਵਿੱਚ ਲਿਆਉਣ ਵਾਲੇ, ਜਿਸ ਤਰ੍ਹਾਂ ਕਿ ਪਹਿਲਾਂ ਗੱਲ ਕੀਤੀ ਆ, ਇੱਕ ਤੇ ਮੰਡੀ ਵਿੱਚ ਜਗ੍ਹਾ ਦਾ ਆਪਾਂ ਪਤਾ ਕਰੀਏ ਵੀ ਮੰਡੀ ਵਿੱਚ ਉਤਾਰਨ ਲਈ ਜਗ੍ਹਾ ਹੈ ਜਾਂ ਨਹੀਂ। ਦੂਸਰਾ ਆਪਾਂ ਰੇਟ ਦਾ ਪਤਾ ਕਰਕੇ ਆਉਣਾ ਵਾ। ਤੀਸਰਾ ਇੱਕ ਬਹੁਤ ਜ਼ਰੂਰੀ ਗੱਲ ਹੈ ਕਿ ਆਪਣੀ ਜਿੰਸ ਨੂੰ ਸਮੇਂ ਸਿਰ ਸਵੇਰ ਵੇਲੇ ਲੈ ਕੇ ਆਉਣਾ ਔਰ ਉਸ ਸਮੇਂ ਤੋਂ ਪਹਿਲਾਂ ਪਹਿਲਾਂ ਆਪਾਂ ਲਿਆਣ ਕੇ ਫਸਲ ਦੀ ਸਫਾਈ ਕਰਵਾ ਲਈਏ ਜਿਹੜੀ ਲੇਬਰ ਆ ਉਹਦੇ ਕੋਲੋਂ, ਤਾਂ ਕਿ ਸਮੇਂ ਸਿਰ ਬੋਲੀ ਲੱਗਣ ਵੇਲੇ ਆਪਣੀ ਜਿਹੜੀ ਜਿੰਸ ਆ ਉਹ ਪੂਰੀ ਤਰ੍ਹਾਂ ਤਿਆਰ ਹੋਵੇ ਤੇ ਸ਼ਾਮ ਨੂੰ ਆਪਾਂ ਸਮੇਂ ਸਿਰ ਜਿਹੜਾ ਵਾ ਆਪਣੀ ਜਿੰਸ ਵੇਚ ਕੇ ਘਰ ਆ ਸਕੀਏ। ਮੰਡੀ ਵਿੱਚ ਆਉਂਦੇ ਸਾਰ ਸਭ ਤੋਂ ਪਹਿਲੀ ਜ਼ਰੂਰੀ ਗੱਲ ਹੈ ਕਿ ਆੜ੍ਹਤੀਏ ਦਾ ਇੱਕ ਢੇਰੀ ਰਜਿਸਟਰ ਆ, ਉਹਦੇ ਵਿੱਚ ਆਪਾਂ ਆਪਣੀ ਢੇਰੀ ਦਰਜ ਕਰਾਉਣੀ ਜ਼ਰੂਰੀ ਹੈ। ਦੂਸਰਾ ਉੱਥੇ ਮੰਡੀ ਬੋਰਡ ਦੇ ਅਧਿਕਾਰੀਆਂ ਕੋਲ ਇੱਕ ਬੋਲੀ ਰਜਿਸਟਰ ਆ, ਉਹ ਵੀ ਨੋਟ ਕਰਨ ਆਉਂਦੇ ਨੇ, ਧਿਆਨ ਰੱਖ ਕੇ ਆਪਾਂ ਉਹਦੇ ਵਿੱਚ ਵੀ ਦਰਜ ਕਰਾਉਣਾ ਜ਼ਰੂਰੀ ਹੈ, ਕਿਉਂਕਿ ਜਦੋਂ ਬੋਲੀ ਆਉਣੀ ਹੈ ਉਸ ਵੇਲੇ ਤਾਂ ਹੀ ਤੁਹਾਡੀ ਢੇਰੀ ਨੂੰ ਉਹਨਾਂ ਨੇ ਲੱਭ ਕੇ ਬੋਲੀ ਕਰਾਉਣੀ ਹੈ ਜੇ ਉਸ ਢੇਰੀ ਰਜਿਸਟਰ ਵਿੱਚ ਤੁਹਾਡੀ ਜਿਹੜੀ ਢੇਰੀ ਦਰਜ ਹੋਈ ਹੋਈ ਹੋਵੇ।
ਅੱਛਾ ਡਾਕਟਰ ਸਾਹਿਬ, ਨਾਮ ਵੀ ਲਿਖਵਾ ਦਿੱਤਾ ਅਸੀਂ, ਉਸ ਤੋਂ ਬਾਅਦ ਫਿਰ ਜਦੋਂ ਮੰਡੀ ਦੇ ਵਿੱਚ ਕਿਹੜਾ ਪ੍ਰੋਸੈਸ ਚੱਲਦਾ ਤੇ ਕਿਸ ਤਰ੍ਹਾਂ ਫਿਰ ਅਸੀਂ ਕੋਲ ਖੜ੍ਹਨਾ, ਕਿੱਦਾਂ ਉਹਦੀ ਜਦੋਂ ਪੈਕਿੰਗ ਤੱਕ ਕਿਵੇਂ ਜਾਣਾ ਫਿਰ?
ਡਾਕਟਰ ਸਾਹਿਬ, ਜਦੋਂ ਮੰਡੀ ਵਿੱਚ ਫਸਲ ਆਪਾਂ ਲਿਆ ਕੇ ਲੁਹਾਈ ਕਰ ਦਿੱਤੀ ਲੇਬਰ ਨੇ, ਸਭ ਤੋਂ ਪਹਿਲਾ ਪ੍ਰੋਸੈਸ ਜਿਹੜਾ ਹੋਣਾ ਆ, ਉਹਦੀ ਜਿਹੜੀ ਆ ਵਿਧੀ ਹੈ ਕਿ ਸਫਾਈ ਹੋਣੀ ਆ, ਉਹਨੂੰ ਪੱਖਾ ਲੱਗਣਾ ਔਰ ਪੱਖਾ ਲੱਗਣ ਵੇਲੇ ਆਪਾਂ ਨੂੰ ਸਤਰਕ ਰਹਿਣਾ ਚਾਹੀਦਾ ਤਾਂ ਕਿ ਇੱਕ ਤੇ ਜਿਹੜਾ ਸਾਡੀ ਜਿੰਸ ਆ ਉਹ ਪਹਿਲਾਂ ਭਰੀਆਂ ਹੋਈਆਂ ਬੋਰੀਆਂ ਦੇ ਵਿੱਚ ਨਾ ਮਿਲੇ, ਦੂਸਰਾ ਸਾਡੀ ਜਿਹੜੀ ਜਿੰਸ ਆ ਕਿਸੇ ਕੱਚੇ ਥਾਂ ਤੇ ਨਾ ਰੁਲਦੀ ਰਵੇ, ਉਹਦਾ ਆਪਾਂ ਖੁਦ ਧਿਆਨ ਰੱਖਣਾ ਔਰ ਲੇਬਰ ਨੂੰ ਕਹਿ ਕੇ ਇਹਨਾਂ ਚੀਜ਼ਾਂ ਦਾ ਆਪਾਂ ਅਮਲ ਕਰਵਾਉਣਾ ਆ ਕਿ ਸਾਡੀ ਜਿੰਸ ਜਿਹੜੀ ਇੱਧਰ ਉੱਧਰ ਬੋਰੀਆਂ ਵਿੱਚ ਨਾ ਰਲੇ ਜਾਂ ਮਿੱਟੀ ਵਿੱਚ ਨਾ ਰਲੇ। ਦੂਸਰਾ ਸਫਾਈ ਵੇਲੇ ਆਪਣਾ ਜਿਹੜਾ ਵਾ ਉਹ ਸਤਰਕ ਰਹਿਣਾ ਵਾ, ਕਿਉਂਕਿ ਕਿਸੇ ਵੇਲੇ ਕੋਈ ਗਲਤ ਅਨਸਰ ਕੋਈ ਇਸ ਤਰ੍ਹਾਂ ਦੀ ਹਰਕਤ ਕਰਕੇ ਤੁਹਾਨੂੰ ਜਿਹੜਾ ਆਰਥਿਕ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰੇ। ਹੋਰ ਵੀ ਜਿਹੜੇ ਜਿਸ ਤਰ੍ਹਾਂ ਦਾ ਕੋਈ ਚੋਰੀ ਦਾ ਵੀ, ਉਹ ਵੀ ਧਿਆਨ ਆਪਾਂ ਨੂੰ ਰੱਖਣਾ ਪੈਣਾ। ਔਰ ਇਸੇ ਕਰਕੇ ਹੀ ਮੈਂ ਇੱਕ ਹੋਰ ਸਲਾਹ ਕਿਸਾਨਾਂ ਨੂੰ ਦੇਣੀ ਚਾਹੂੰਗਾ ਵੀ ਮੰਡੀ ਵਿੱਚ ਆਉਣ ਵੇਲੇ ਆਮ ਤੌਰ ਤੇ ਆਪਾਂ ਪਿੰਡਾਂ ਵਿੱਚ ਰਹਿਣ ਵਾਲੇ ਜਾਣਦੇ ਹਾਂ ਕਿ ਆਪਾਂ ਕਿਸੇ ਬਜ਼ੁਰਗ ਨੂੰ ਟਰਾਲੀ ਵਿੱਚ ਬਿਠਾ ਦਿੰਦੇ ਹਾਂ ਕਿ ਚਲੋ ਬਈ ਇਹਨੇ ਹੋਰ ਕੋਈ ਕੰਮ ਨਹੀਂ ਕਰਨਾ ਤੇ ਮੰਡੀ ਵਿੱਚ ਭੇਜ ਦਿੰਦੇ ਹਾਂ। ਉਹਦੀਆਂ ਕਿਸਾਨ ਵੀਰੋ, ਇੱਕ ਤੇ ਉਹਨੂੰ ਬਜ਼ੁਰਗ ਨੂੰ ਦਿੱਕਤ ਹੋਰ ਆ ਸਕਦੀ, ਕਿਉਂਕਿ ਆਪਾਂ ਦੇਖ ਰਹੇ ਹਾਂ ਮੰਡੀ ਦੇ ਵਿੱਚ ਧੂੜ ਵੀ ਉੱਡਦੀ ਹੈ, ਉਹਨੂੰ ਮੁਸ਼ਕਲ ਆ ਸਕਦੀ। ਦੂਸਰਾ ਐਸੇ ਆਪਾਂ ਕਿਸਾਨ ਨੂੰ ਮੰਡੀ ਵਿੱਚ ਭੇਜੀਏ ਜਿਹੜਾ ਇਹ ਸਾਰੇ ਜਿਹੜੀ ਦੇਖ ਰੇਖ ਕਰ ਸਕੇ ਔਰ ਤੁਲਾਈ ਦਾ ਕੰਮ ਵੇਖ ਸਕੇ, ਬੋਰੀਆਂ ਦੀ ਗਿਣਤੀ ਕਰ ਸਕੇ। ਸੋ ਇਹ ਜ਼ਰੂਰੀ ਹੈ ਕਿ ਆਪਾਂ ਕੋਈ ਪੜ੍ਹਿਆ ਲਿਖਿਆ ਨੌਜਵਾਨ ਆਪਣਾ ਜਿਹੜਾ ਵਾ, ਉਹਨਾਂ ਨੂੰ ਵੀ ਆਦਤ ਪਾਈਏ ਕਿ ਉਹ ਮੰਡੀ ਵਿੱਚ ਆਉਣ ਤੇ ਆਪਣੀ ਜਿੰਸ ਦੀ ਜਿਹੜੀ ਵੇਚਣ ਦਾ ਵਿਧੀ ਆ, ਉਹਦਾ ਧਿਆਨਪੂਰਵਕ ਜਿਹੜਾ ਵਾ ਉਹ ਦੇਖ ਰੇਖ ਕਰਨ।
ਡਾਕਟਰ ਸਾਹਿਬ, ਕਈ ਵਾਰੀ ਨਾ ਕਿਸਾਨ ਵੀਰ ਕੰਡੇ ਵੱਟੇ ਤੇ ਇਤਰਾਜ਼ ਕਰਦਾ, ਕੀ ਕਿਸਾਨ ਵੀਰ ਨੂੰ ਉਹ ਚੈੱਕ ਕਰ ਲੈਣਾ ਚਾਹੀਦਾ, ਪਹਿਲਾਂ ਹੀ ਚੈੱਕ ਕਰਨਾ ਚਾਹੀਦਾ, ਇਹ ਉਹਦਾ ਫਰਜ਼ ਬਣਦਾ?
ਬਿਲਕੁਲ ਜੀ, ਜਿਹੜੇ ਕੰਡੇ ਦੇ ਉੱਤੇ ਜਿੰਸ ਦੀ ਤੁਲਾਈ ਹੋਣੀ ਹੈ, ਉਹ ਕਿਸਾਨ ਦਾ ਫਰਜ਼ ਹੈ ਕਿ ਉਹਨੂੰ ਚੰਗੀ ਤਰ੍ਹਾਂ ਚੈੱਕ ਕਰੇ, ਉਹਦਾ ਹੱਕ ਵੀ ਹੈ। ਔਰ ਉਹਦੇ ਵਿੱਚ ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜਾ ਕੰਡਾ ਜਿੰਸ ਦੀ ਤੁਲਾਈ ਲਈ ਲਿਆਂਦਾ ਜਾ ਰਿਹਾ ਆ, ਉਹਨੂੰ ਪਹਿਲਾਂ ਕਿਸਾਨ ਨੇ ਵੇਖਣਾ ਵਾ ਕਿ ਉਹਦਾ ਕੰਡੇ ਦਾ ਔਰ ਵੱਟਿਆਂ ਦਾ ਨੰਬਰ ਇੱਕ ਹੈ। ਕੰਡੇ ਦੇ ਉੱਪਰ ਮਸ਼ੀਨ ਨੰਬਰ ਲਿਖਿਆ ਹੋਊਗਾ ਔਰ ਵੱਟੇ ਦੀ ਸਾਈਡ ਤੇ ਵੀ ਉਹੀ ਨੰਬਰ ਜਿਹੜਾ ਚਾਹੀਦਾ। ਇਹ ਜੇ ਨੰਬਰ ਅਲੱਗ-ਅਲੱਗ ਨੇ ਤਾਂ ਫਿਰ ਆਪਾਂ ਜਿੰਸ ਨਹੀਂ ਜਖਾਉਣੀ। ਦੂਸਰਾ, ਇਹ ਜਿਹੜਾ ਕੰਡਾ ਵਾ ਤੇ ਵੱਟੇ ਆ, ਉਹ ਨਾਪਤੋਲ ਵਿਭਾਗ ਤੋਂ ਪਾਸ ਹੋਏ ਜ਼ਰੂਰੀ ਆ, ਔਰ ਉਹ ਪਾਸ ਹੋਏ ਆ ਕਿ ਨਹੀਂ, ਉਹਨੂੰ ਵੇਖਣ ਵਾਸਤੇ ਕਿਸਾਨ ਨੂੰ ਚਾਹੀਦਾ ਹੈ ਵੀ ਵੱਟੇ ਦੇ ਹੇਠਲੇ ਬੰਨੇ ਇੱਕ ਮੋਹਰ ਲੱਗੀ ਹੋਏਗੀ। ਜਿਸ ਤਰ੍ਹਾਂ 24 ਸੰਨ ਚੱਲ ਰਹੀ ਹੈ, ਉਹ 3-3 ਮਹੀਨੇ ਬਾਅਦ ਆੜ੍ਹਤੀਏ ਨੂੰ ਪਾਸ ਕਰਾਉਣਾ ਪੈਂਦਾ ਹੈ। ਔਰ ਇਹ ਜਿੱਦਾਂ ਹੁਣ ਤਿਮਾਹੀ ਚੱਲ ਰਹੀ ਹੈ ਦੂਸਰੀ, ਇਹਦਾ ਲਿਖਿਆ ਹੋਏਗਾ B24, ਜੋ ਪਹਿਲੀ ਤਿਮਾਹੀ ਲੰਘ ਗਈ ਆ A24 ਔਰ C24 ਤੇ D24। ਇਹ ਕਿਸਾਨ ਨੂੰ ਜ਼ਰੂਰੀ ਜਿਹੜਾ ਥੱਲੇ ਉਹ ਸੀਲ ਲੱਗੀ ਹੁੰਦੀ ਆ, ਉਹ ਵੇਖ ਕੇ ਹੀ ਜਿੰਸ ਜਿਹੜੀ ਤੁਲਾਉਣੀ ਸ਼ੁਰੂ ਕਰਨੀ ਚਾਹੀਦੀ ਆ, ਨਹੀਂ ਤੇ ਜਿਹੜੀ ਉਹ ਆੜ੍ਹਤੀਏ ਨੂੰ ਕਹੋ ਕਿ ਹੋਰ ਕੰਡਾ ਜਿਹੜਾ ਪਾਸ ਹੋਇਆ ਵਾ ਉਹ ਲਿਆਂਦਾ ਜਾਵੇ ਜਿੰਸ ਤੋਲਣ ਵਾਸਤੇ। ਦੂਸਰਾ, ਇਹ ਜਿਹੜਾ ਕੰਡਾ ਜਿੱਥੇ ਲੱਗਣਾ ਵਾ ਇੱਕ ਬਰਾਬਰ ਜਗ੍ਹਾ ਤੇ ਹੋਵੇ, ਉਹ ਕੰਡਾ ਜਿਹੜਾ ਹਿਲਦਾ ਨਹੀਂ ਚਾਹੀਦਾ, ਉਹ ਇੱਕ ਥਾਂ ਤੇ ਸਟੇਬਲ ਹੋਵੇ, ਤਾਂ ਹੀ ਜਿਹੜੀ ਜਿੰਸ ਜਿਹੜੀ ਉਹ ਸਹੀ ਤੁਲਾਈ ਹੋਊਗੀ।
ਜਿੰਸ ਆ ਜਿਹੜੀ ਉਹ ਬਿਲਕੁਲ ਸਾਫ਼ ਹੋ ਗਈ ਹੈ ਪੱਖੇ ਦੇ ਨਾਲ, ਰਹਿੰਦ ਖੂੰਹਦ ਬੜੀ ਰਹਿ ਜਾਂਦੀ ਆ, ਤੇ ਕੀ ਕਰਨ ਉਹ ਰਹਿੰਦ ਖੂੰਹਦ ਦਾ ਕਿਸਾਨ ਵੀਰ ਘਰ ਲੈ ਕੇ ਜਾਣ ਜਾਂ ਉਹਨੂੰ ਇੱਥੇ ਹੀ ਆੜ੍ਹਤੀ ਨੂੰ ਦੇ ਦੇਣ, ਕਿਸ ਤਰ੍ਹਾਂ ਉਹਦਾ ਫਿਰ ਕਿਸ ਤਰ੍ਹਾਂ ਉਹਨੂੰ ਵੇਚਿਆ ਜਾਂਦਾ?
ਡਾਕਟਰ ਸਾਹਿਬ, ਜਿੱਥੋਂ ਤੱਕ ਜਿਹੜੀ ਸਫਾਈ ਤੋਂ ਬਾਅਦਾਂ ਜਿੰਸ ਵਿੱਚੋਂ ਨਿਕਲਣ ਵਾਲੀ ਰਹਿੰਦ ਖੂੰਹਦ ਆ, ਉਹਦੇ ਲਈ ਮਹਿਕਮੇ ਵੱਲੋਂ ਇਹੀ ਸਲਾਹ ਦਿੱਤੀ ਜਾਂਦੀ ਕਿਸਾਨ ਨੂੰ ਕਿ ਉਹਨੂੰ ਜਿਹੜਾ ਵਾ, ਕਿਉਂਕਿ ਉਹਦੇ 'ਚ ਦਾਣੇ ਭਾਵੇਂ ਉੱਚ ਕੁਆਲਿਟੀ ਦੇ ਨਹੀਂ ਹੁੰਦੇ, ਪਰ ਫਿਰ ਵੀ ਜਿਹੜੇ ਆ ਉਹ ਡੰਗਰਾਂ ਦੇ ਫੀਡ ਵਿੱਚ ਵਰਤੇ ਜਾ ਸਕਦੇ ਆ, ਜਿਹੜਾ ਕੋਈ ਕੱਖ ਕਾਨ ਆ ਉਹ ਡੰਗਰਾਂ ਦੀ ਸੁੱਕ ਪਾਉਣ ਵਾਸਤੇ ਵਰਤਿਆ ਜਾ ਸਕਦਾ ਵਾ। ਉਹਨੂੰ ਕਿਸੇ ਵੀ ਹਾਲਤ ਵਿੱਚ ਕਿਸਾਨ ਕੋਸ਼ਿਸ਼ ਕਰੇ ਕਿ ਉਹਨੂੰ ਮੰਡੀ ਦੇ ਵਿੱਚੋਂ ਚੁੱਕ ਲਿਆ ਜਾਵੇ, ਕਿਉਂਕਿ ਇਹਦੇ ਨਾਲ ਥੋੜ੍ਹਾ ਕਿਸੇ ਵੇਲੇ ਲੇਬਰ ਦੀ ਜੋ ਪ੍ਰਵਿਰਤੀ ਆ ਕਿ ਇਹਦੇ ਵਿੱਚ ਚੰਗੇ ਦਾਣੇ ਵੀ ਥੋੜ੍ਹੇ ਬਹੁਤੇ ਲੈ ਆਂਦੇ ਜਾਣ ਕਿਸੇ ਤਰੀਕੇ, ਉਹ ਪ੍ਰਵਿਰਤੀ ਜਿਹੜੀ ਘਟਦੀ ਆ। ਸੋ ਕਿਸਾਨ ਵੀਰਾਂ ਨੂੰ ਇਹੋ ਹੀ ਸਲਾਹ ਆ ਕਿ ਆਪਣੀ ਜਿੰਸ ਦੀ ਜਿਹੜੀ ਰਹਿੰਦ ਖੂੰਹਦ ਆ ਉਹ ਆਪਣੀ ਟਰਾਲੀ ਦੇ ਵਿੱਚ ਪਾ ਕੇ ਵਾਪਸ ਘਰ ਨੂੰ ਲੈ ਜਾਣ।
ਸੋ ਡਾਕਟਰ ਸੁਖਦੇਵ ਸਿੰਘ ਜੀ, ਜ਼ਿਲ੍ਹਾ ਸਿਖਲਾਈ ਅਫਸਰ ਹੋ ਤੁਸੀਂ ਸ਼ਹੀਦ ਭਗਤ ਸਿੰਘ ਨਗਰ ਵਿਖੇ, ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਤੁਸੀਂ ਦਿੱਤੀ ਹੈ ਕਿ ਝੋਨੇ ਦੇ ਸੁਚੱਜੀ ਮੰਡੀਕਰਨ ਸੰਬੰਧੀ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਮੈਂ ਉਮੀਦ ਕਰਦਾ ਸਾਡੇ ਕਿਸਾਨ ਵੀਰ ਝੋਨੇ ਦੀ ਕਟਾਈ ਹੁਣ ਇਸ ਵੇਲੇ ਚੱਲ ਰਹੀ ਆ ਜਾਂ ਚੱਲਣੀ ਸ਼ੁਰੂ ਹੋ ਜਾਣੀ ਹੈ, ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਗੇ ਮੰਡੀ 'ਚ ਜਾਣ ਤੋਂ ਪਹਿਲਾਂ। ਸੋ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਝੋਨੇ ਦੀ ਅਜੇ ਕਟਾਈ ਚੱਲਣੀ ਆ ਤੇ ਬਾਸਮਤੀ ਮੰਡੀ ਦੇ ਵਿੱਚ ਆ ਚੁੱਕੀ ਆ। ਸੋ ਕਿਹੋ ਜਿਹੇ ਪ੍ਰਬੰਧ ਨੇ ਮੰਡੀ ਦੇ ਵਿੱਚ? ਮੇਰੇ ਨਾਲ ਖੜੇ ਨੇ ਮੰਡੀ ਬੋਰਡ ਦੇ ਅਧਿਕਾਰੀ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤੁਸੀਂ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
Amarjit Singh, ਮੰਡੀ ਸੁਪਰਵਾਈਜ਼ਰ, ਮਾਰਕੀਟ ਕਮੇਟੀ ਰਈਆ।
ਅੱਛਾ, ਜਿਸ ਤਰ੍ਹਾਂ ਆਪਣੀ ਮੰਡੀ ਦੇ ਵਿੱਚ ਬਾਸਮਤੀ ਕਾਫੀ ਆ ਚੁੱਕੀ ਹੈ ਤੇ ਪ੍ਰਬੰਧਾਂ ਬਾਰੇ ਥੋੜੀ ਜਾਣਕਾਰੀ ਦਿਓ ਕਿ ਪੂਰੇ ਨੇ ਇੱਥੇ ਤੁਹਾਡੇ ਵੱਲੋਂ ਜਿਹੜੇ ਕਰਨੇ ਹੁੰਦੇ ਨੇ, ਕਿਹੋ ਜਿਹੇ ਪ੍ਰਬੰਧ ਤੁਸੀਂ ਕਰਨੇ ਹੁੰਦੇ ਆ?
ਮੰਡੀ ਬੋਰਡ ਨੇ ਜ਼ਿਮੀਂਦਾਰ ਦੇ ਵਾਸਤੇ, ਆੜ੍ਹਤੀਆਂ ਵਾਸਤੇ ਜਿਹੜੇ ਪ੍ਰਬੰਧ ਕਰਨੇ ਹੁੰਦੇ, ਉਹਨਾਂ ਵਿੱਚ ਲਾਈਟ ਦਾ ਪ੍ਰਬੰਧ ਹੁੰਦਾ, ਪਾਣੀ ਦਾ ਪ੍ਰਬੰਧ ਹੁੰਦਾ, ਜ਼ਿਮੀਂਦਾਰ ਦੇ ਬੈਠਣ ਵਾਸਤੇ ਸ਼ੈੱਡ ਦਾ ਪ੍ਰਬੰਧ ਆ, ਛਾਂ ਅਤੇ ਬਾਕੀ ਹੋਰ ਮੰਡੀ ਦੀ ਸਫਾਈ ਦਾ ਪ੍ਰਬੰਧ ਆ, ਜਿਹੜੇ ਕਿ ਸਾਰੇ ਪ੍ਰਬੰਧ ਸਾਡੇ ਵੱਲੋਂ ਮੁਕੰਮਲ ਕੀਤੇ ਆ। ਸਾਰਾ ਕੁਛ ਪ੍ਰਬੰਧ ਪੂਰੇ ਮੁਕੰਮਲ ਆ। ਹੁਣ ਤੱਕ 40,000 ਕੁਇੰਟਲ ਦੇ ਕਰੀਬ ਜਿਹੜੀ ਆ 1509 ਮੰਡੀ ਦੇ ਵਿੱਚ ਵਿਕ ਚੁੱਕੀ ਆ ਅਤੇ 3100 ਕੁਇੰਟਲ ਦੇ ਕਰੀਬ ਕਰੀਬ ਜਿਹੜੀ ਪਰਮਲ ਆ ਉਹ ਪ੍ਰਾਈਵੇਟ ਵਿਕ ਚੁੱਕੀ ਆ। ਅਤੇ ਵਧੀਆ ਸਾਰਾ 17 ਮੋਇਸਚਰ ਦੇ ਨਾਲ ਹੀ ਮੋਇਸਚਰ ਮੀਟਰ ਆ ਜ਼ਿਮੀਂਦਾਰ ਦੀ ਸਹੂਲਤ ਵਾਸਤੇ ਸਾਡੇ ਕੋਲ। ਜਿਹੜਾ ਕੋਈ ਜ਼ਿਮੀਂਦਾਰ ਆਉਂਦਾ ਸਾਡੇ ਦਫ਼ਤਰ ਤੋਂ, ਉਹ ਆਪਣਾ ਮੋਇਸਚਰ ਮੀਟਰ ਚੈੱਕ ਕਰਵਾ ਸਕਦਾ।
ਕੀ ਕਹਿਣਾ ਚਾਹੋਗੇ, ਜਦੋਂ ਕਿਸਾਨ ਵੀਰ ਆਪਣੇ ਖੇਤੋਂ ਮੰਡੀ ਨੂੰ ਲੈ ਕੇ ਆਉਂਦਾ ਫਸਲ ਨੂੰ ਵੱਢ ਕੇ, ਤੇ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਵੇਖੋ ਜੀ, ਜ਼ਿਮੀਂਦਾਰ ਅੱਜ ਕੱਲ੍ਹ ਬਹੁਤ ਸਿਆਣਾ ਆ। ਜ਼ਿਮੀਂਦਾਰ ਨੂੰ ਇਹ ਚਾਹੀਦਾ ਕਿ ਉਹ ਆਪਣੀ ਜਿਹੜੀ ਜਿੰਸ ਨੂੰ ਜਦੋਂ ਕਟਾਈ ਕਰਨੀ ਆ, ਉਹਨੂੰ ਠੀਕ ਉਹਦੇ ਸਮੇਂ ਦੇ ਹਿਸਾਬ ਨਾਲ ਕਟਾਈ ਕਰੇ। ਕਈ ਵਾਰੀ ਕਈ ਵੈਰਾਈਟੀਆਂ ਇਹੋ ਜਿਹੀਆਂ ਕਿ ਜਿਹੜੀਆਂ ਠੀਕ 120 ਦਿਨ 'ਤੇ ਜਾ ਕੇ ਪੱਕਦੀਆਂ, ਅਤੇ ਸਾਡਾ ਜ਼ਿਮੀਂਦਾਰ ਜਿਹੜਾ ਵਾ ਉਹ ਕਿਤੇ ਗਲਤੀ ਵੀ ਕਰਦਾ। ਕਈ ਵਾਰੀ ਉਹ ਵੇਖਦਾ ਕਿ ਮੇਰੇ ਗੁਆਂਢੀ ਨੇ ਕੱਟ ਲਈ ਆ ਅਤੇ ਮੈਂ ਇਕੱਲਾ ਰਹਿ ਗਿਆ, ਮੈਨੂੰ ਵੀ ਕੱਟਣੀ ਚਾਹੀਦੀ, ਪਰ ਉਹਨੂੰ ਆਪਣਾ ਜਿਹੜਾ ਉਹਦਾ ਵੈਰਾਈਟੀ ਦਾ ਟਾਈਮ ਪੀਰੀਅਡ ਆ ਨਾ, ਉਹਨੂੰ ਧਿਆਨ 'ਚ ਰੱਖਣਾ ਚਾਹੀਦਾ। ਅਤੇ ਬਾਕੀ ਸਿਆਣਾ ਵਾ ਜ਼ਿਮੀਂਦਾਰ, ਉਹ ਆਪਣਾ ਫਸਲ ਨੂੰ ਸੁਕਾ ਕੇ ਹੀ ਮੰਡੀ 'ਚ ਲਿਆ ਰਿਹਾ। ਅਤੇ ਇਸ ਵਾਰ ਆਸ ਆ ਪੂਰੀ ਸਾਨੂੰ, ਅਸੀਂ ਜ਼ਿਮੀਂਦਾਰ ਇਹੋ ਆਸ ਕਰਦੇ ਹਾਂ ਕਿ ਸੁੱਕਾ ਮਾਲ ਲੈ ਕੇ ਅਤੇ ਆਪਣਾ ਟਾਈਮ ਨਾਲ ਵਿਹਲੇ ਹੋ ਕੇ ਆਪਣੇ ਘਰ ਨੂੰ ਜਾਣਗੇ।
ਅੱਛਾ ਸਰ, ਥੋੜ੍ਹਾ ਜਿਹਾ ਇਹ ਵੀ ਦੱਸ ਦਿਓ ਕਿ MSP ਕੀ ਆ ਸਾਡੇ ਇਸ ਵਾਰ ਝੋਨੇ ਦੀ ਤੇ ਕਿਸਾਨ ਵੀਰੋ ਤੋਂ ਸੰਤੁਸ਼ਟ ਨੇ ਕਿੱਦਾਂ, ਇਹਦੇ ਸੰਬੰਧੀ ਤੁਹਾਡਾ ਕੀ ਵਿਚਾਰ ਹੈ?
MSP ਇਸ ਵਾਰ ਹੈਗੀ ਜੀ 2315 ਰੁਪਏ, ਪਿਛਲੀ ਵਾਰੀ 2203 ਰੁਪਏ ਸੀ, ਅਤੇ ਜ਼ਿਮੀਂਦਾਰ ਨੂੰ ਕਾਫੀ ਰੇਟ ਵੱਧ ਕੇ ਮਿਲਿਆ ਇਸ ਵਾਰ, ਅਤੇ 2300 ਆਪਣੇ 15 ਰੁਪਏ ਇਸ ਵਾਰ ਪੀਅਰ ਦਾ ਰੇਟ ਆ। ਅਤੇ ਜਿਹੜੀ 1509 ਜਾਂ ਬਾਸਮਤੀ, ਇਹ ਪ੍ਰਾਈਵੇਟ ਆ ਅਤੇ ਇਹਦੀ ਬੋਲੀ 'ਤੇ ਵਿਕ ਰਿਹਾ ਅਤੇ ਚੰਗਾ ਰੇਟ ਜ਼ਿਮੀਂਦਾਰ ਨੂੰ ਮਿਲ ਰਿਹਾ, ਜ਼ਿਮੀਂਦਾਰ ਖੁਸ਼ ਆ।
ਮੈਂ ਸੁਖਵੰਤ ਸਿੰਘ, ADO marketing ਰਿਹਾ ਅਤੇ ਅੱਜ ਕੱਲ੍ਹ ਇਹ ਆ ਵੀ ਜਿਹੜੇ ਕਿਸਾਨ ਆ ਉਹ ਸੁਕਾ ਕੇ ਲਿਆ ਰਹੇ ਆ ਅਤੇ ਖੱਜਲ ਖੁਆਰੀ ਨਹੀਂ। ਉਸ ਤਰ੍ਹਾਂ ਮੈਂ ਇੱਕ ਸਲਾਹ ਦੇਣੀ ਇਹ ਚਾਹੁੰਦਾ ਵਾਂ, ਕਿਸਾਨ ਵੀਰ ਜਦੋਂ ਆਪਣਾ ਤੋਲ ਕਰਾਉਂਦੇ ਆ ਅਤੇ ਉਹਨਾਂ ਨੂੰ ਜਿਹੜਾ ਤੋੜਾ ਵਾ ਨਾ, ਜਿਸ ਤਰ੍ਹਾਂ 35 ਕਿੱਲੋ ਦਾ ਉਹਨਾਂ ਦਾ ਤੋਲ ਆ, ਅਤੇ ਤੋੜੇ ਦਾ ਜਿਹੜਾ ਵਜਨ ਹੈ ਉਹ 600 ਗ੍ਰਾਮ ਹੁੰਦਾ ਵਾ। 35 ਕਿੱਲੋ ਤੋਂ 600 ਗ੍ਰਾਮ ਉੱਪਰ ਉਹਨਾਂ ਨੂੰ ਜਿਹੜਾ ਕੰਡਾ ਬਣਾਉਣਾ ਚਾਹੀਦਾ ਵਾ ਅਤੇ ਉਸ 'ਤੇ ਜਿਹੜਾ ਆਪਣਾ ਇਹ ਵਜਨ ਜਿਹੜਾ ਕਰਾਉਣਾ ਚਾਹੀਦਾ ਤਾਂ ਕਿ ਉਹਦਾ ਸਹੀ ਤੋਲ ਹੋ ਸਕੇ। ਦੂਸਰਾ ਇਹਦੇ 'ਚ ਇੱਕ ਹੋਰ ਇਹ ਆ ਵੀ ਕਿਸੇ ਵੇਲੇ ਥੋੜ੍ਹਾ ਜਿਹਾ ਘਚੋਲਾ ਇਹ ਪੈ ਜਾਂਦਾ ਵਾ ਵੀ ਕਈ ਵਾਰੀ ਜਿਹੜੇ ਪੁਰਾਣਾ ਬਾਰਦਾਨਾ ਲੱਗ ਜਾਂਦਾ ਵਾ, ਪੁਰਾਣਾ ਬਾਰਦਾਨਾ ਜਿਹੜਾ ਉਹ ਭਾਰਾ ਹੁੰਦਾ ਵਾ ਅਤੇ ਉਹ 700 ਗ੍ਰਾਮ 'ਤੇ ਚੱਲ ਜਾਂਦਾ। ਉਹਦਾ ਫਿਰ ਆਪਣਾ ਇਹ ਹੱਲ ਕੱਢਣਾ ਚਾਹੀਦਾ ਵਾ, ਤੁਸੀਂ 10 ਬੋਰੀਆਂ ਜਿਹੜੀਆਂ ਵਾ ਕੰਡੇ ਦੇ ਉੱਤੇ ਰੱਖ ਕੇ ਵੇਖ ਲਓ, 10 ਬੋਰੀਆਂ ਦਾ ਜੋ ਐਵਰੇਜ weight ਆਏ ਉਸ ਹਿਸਾਬ ਨਾਲ ਉਹਦਾ ਜਿਹੜਾ ਨਾ ਇਹ weight ਉਹਦਾ ਕੰਡੇ ਦਾ ਜਿਹੜਾ ਬੰਨ ਲੈਣਾ ਚਾਹੀਦਾ। ਸਭ ਤੋਂ ਮੁੱਖ ਮੁੱਦਾ ਇਹੋ ਹੀ ਹੁੰਦਾ ਵੀ ਜਿਹੜੀ ਇਹ ਫਸਲ ਆ ਨਾ, ਇਹਦੇ 'ਚ ਇੱਕ ਦੋ ਦਿਨ ਦੀ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ ਹੈ, ਕਿਉਂ ਉਹਨੂੰ 5 ਮਹੀਨੇ ਤੋਂ ਉੱਪਰ ਪਾਲਿਆ ਹੁੰਦਾ ਕਿਸਾਨ ਨੇ। ਅਤੇ ਉੱਥੇ ਵੇਖੋ ਕਿੱਡੀ ਸਿੰਪਲ ਜਿਹੀ ਗੱਲ ਆ ਵੀ ਉੱਥੇ ਬੂਟੇ ਦੇ ਨਾਲ ਇਕੱਲਾ ਇਕੱਲਾ ਦਾਣਾ ਲੱਗਾ ਹੁੰਦਾ, ਉਹਨੂੰ ਇੱਕ ਦਿਨ ਵੀ ਵੱਧ ਹਵਾ ਫਿਰ ਜੂਗੀ ਤਾਂ ਉਹਦਾ 1% ਜਿਹੜਾ ਮੋਇਸਚਰ ਥੱਲੇ ਆ ਜਾਊਗਾ। ਹਾਂਜੀ, ਅਤੇ ਜੇ ਇੱਥੇ ਵੱਧ ਮੋਇਸਚਰ ਲੈ ਆਉਂਦਾ, ਇੱਥੇ ਫਿਰ ਰਾਤ ਵੀ ਰਹਿਣਾ ਪਊਗਾ, ਫਿਰ ਰੁਲਣਾ ਪੈਂਦਾ ਵਾ ਜੱਟ ਨੂੰ। ਇਹ ਬਹੁਤ ਜਿਹੜੀ ਆ ਨਾ ਇਹ ਧਿਆਨ ਦੇਣ ਵਾਲੀ ਗੱਲ ਹੈ ਵੀ ਝੋਨੇ ਨੂੰ ਚੰਗੀ ਤਰ੍ਹਾਂ ਸੁਕਾ ਕੇ ਜਿਹੜਾ ਨਾ ਉਹ ਮੰਡੀ ਲਿਆਂਦਾ ਜਾਵੇ।
ਸੋ ਅੱਜ ਰਈਆ ਮੰਡੀ ਦੇ ਵਿੱਚ ਅਸੀਂ ਪਹੁੰਚੇ ਹਾਂ। ਸੂਝਵਾਨ ਕਿਸਾਨ ਵੀਰ ਮੇਰੇ ਨਾਲ ਆ। ਪਿੱਛੇ ਤੁਹਾਡੇ ਤੁਸੀਂ ਦੇਖ ਹੀ ਰਹੇ ਹੋ, ਸਾਡੇ ਪਿੱਛੇ ਕਾਫੀ ਝੋਨੇ ਦੇ ਅੰਬਾਰ ਲੱਗੇ ਹੋਏ ਆ ਬਾਸਮਤੀ ਦੇ, ਤੇ ਬੋਰੀਆਂ ਵੀ ਭਰੀਆਂ ਪਈਆਂ ਨੇ। ਕਿਸਾਨ ਵੀਰ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਤੇ ਪਿੰਡ ਦੱਸੋ ਜੀ ਪਹਿਲਾਂ।
ਮੇਰਾ ਨਾਮ ਸਰਮਨ ਸਿੰਘ ਹੈ, ਪਿੰਡ ਵਡਾਲਾ ਕਲਾਂ ਹੈ।
ਅੱਛਾ ਜੀ, ਵਡਾਲਾ ਕਲਾਂ ਤੋਂ ਕਿਸਾਨ ਵੀਰ ਆਏ ਨੇ। ਤੁਸੀਂ ਝੋਨੇ ਦੀ ਇੱਥੇ ਮੰਡੀਕਰਨ ਕਰਨ ਲਈ ਆਏ ਹੋ, ਕੀ ਲੈ ਕੇ ਆਏ ਹੋ ਅੱਜ ਇੱਥੇ?
ਹਾਂਜੀ ਹਾਂਜੀ।
ਬਾਸਮਤੀ ਲੈ ਆਏ ਹੋ?
ਮੈਂ ਇੱਥੇ 1509 ਬਾਸਮਤੀ ਲੈ ਕੇ ਆਇਆ।
ਅੱਛਾ ਜੀ, ਕਿੱਦਾਂ ਲੱਗਿਆ ਤੁਹਾਨੂੰ ਇੱਥੇ?
ਹਾਂਜੀ,
ਕੋਈ ਪ੍ਰਬੰਧ ਕੋਈ ਠੀਕ ਨੇ ਬਿਲਕੁਲ ਸਾਰੇ?
ਬਿਲਕੁਲ ਠੀਕ ਹੈ ਸਾਰੇ ਪ੍ਰਬੰਧ,
ਕੀ ਕਹਿਣਾ ਚਾਹੋਗੇ?
ਪਾਣੀ ਦੇ ਸ਼ੈੱਡ ਵਗੈਰਾ ਸਭ ਕੁਛ, ਤਰਪਾਲਾਂ ਸਭ ਕੁਛ ਸਹੀ ਹੈ।
ਕੋਈ ਤੋਲ ਦੇ ਵਿੱਚ ਜਾਂ ਬੋਲੀ ਦੇ ਵਿੱਚ ਕੋਈ ਲੇਟ ਫੇਟ ਇਹੋ ਜਿਹੀ ਕੋਈ ਗੱਲਬਾਤ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਬਾਸਮਤੀ ਨੂੰ ਸੁਕਾਉਣਾ ਤਾਂ ਨਹੀਂ ਪਿਆ ਤੁਹਾਨੂੰ ਮੰਡੀ ਦੇ ਵਿੱਚ?
ਨਹੀਂ ਨਹੀਂ, ਪ੍ਰੋਪਰ ਕਿਸਾਨ ਵੀਰ ਸਿਆਣੇ ਹੀ ਆ, ਪੂਰੀ ਸੁਕਾ ਕੇ ਵਢਾ ਕੇ ਲੈ ਕੇ ਆਉਂਦੇ।
ਇਹ ਤਾਂ ਬਹੁਤ ਵਧੀਆ ਗੱਲ ਆ ਜੀ, ਪਰ ਸਾਡੇ ਕਿਸਾਨ ਵੀਰਾਂ ਨੂੰ ਕੋਈ ਸੁਨੇਹਾ ਜ਼ਰੂਰ ਦਿਓ ਜਿਹੜੇ ਅਜੇ ਕਟਾਈ ਕਰਕੇ ਜਿਨ੍ਹਾਂ ਨੇ ਲੈ ਕੇ ਆਉਣੀ ਆ ਫਸਲ।
ਕਿਸਾਨ ਵੀਰਾਂ ਨੂੰ ਆਪਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਫਸਲ ਪੂਰੀ ਸੁਕਾ ਕੇ ਵਢਾ ਕੇ ਲੈ ਕੇ ਆਓ, ਕਿਉਂਕਿ ਮੰਡੀਆਂ ਦੇ ਵਿੱਚ ਵੀ ਕੋਈ ਵੀ ਖੱਜਲ ਖੁਆਰੀ ਨਾ ਹੋ ਸਕੇ।
ਜਿਹੜੀ ਖੇਤ ਦੇ ਵਿੱਚ ਪਰਾਲੀ ਦੀ ਰਹਿੰਦ ਖੂੰਹਦ ਬਚ ਗਈ ਤੇ ਫਿਰ ਉਹਦਾ ਕੀ ਕਰੋਗੇ ਹੁਣ?
ਉਹਦਾ ਫਿਰ ਵੇਖੋ ਮਸ਼ੀਨਾਂ ਚੱਲਣ ਡਈਆਂ, ਗੱਠਾ ਬੰਨ੍ਹ ਕੇ ਉਹ ਪ੍ਰੋਪਰ ਆਪਣਾ ਲਿਫਟਿੰਗ ਕਰਦੇ ਆ, ਜਿੱਥੇ ਕੋਈ ਵੀ ਮਿੱਲ ਹੈਗੀ ਆ ਉੱਥੇ ਲੈ ਕੇ ਜਾਂਦੇ ਆ।
ਕਹਿਣ ਦਾ ਭਾਵ ਕਿ ਵਾਤਾਵਰਨ ਬਚਾਉਣਾ ਆਪਾਂ, ਹਨਾ?
ਹਾਂਜੀ ਹਾਂਜੀ ਹਾਂਜੀ।
ਸੋ ਪਰਾਲੀ ਨੂੰ ਅੱਗ ਨਹੀਂ ਲਾਉਣੀ।
ਨਹੀਂ ਲਾਉਂਦੇ।
ਕੀ ਕਹਿਣਾ ਚਾਹੋਗੇ?
ਇਹੀ ਕਹਿੰਦੇ ਕਿਸਾਨਾਂ ਨੂੰ ਕਿ ਪਰਾਲੀ ਨੂੰ ਅੱਗ ਨਾ ਲਾਓ ਅਤੇ ਪ੍ਰੋਪਰ ਜਿਹੜੀਆਂ ਮਸ਼ੀਨਾਂ ਚੱਲ ਰਹੀਆਂ ਉਹਨਾਂ ਕੋਲ ਗੱਠਾ ਬਣਾਓ।
ਮੇਰਾ ਨਾਮ ਜੀ ਰਜੀਵ ਭੰਡਾਰੀ।
ਸੋ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਮੰਡੀ ਦੇ ਵਿੱਚ ਪੂਰੇ ਪ੍ਰਬੰਧ, ਜਦੋਂ ਤੁਹਾਡੇ ਕੋਲ ਕਿਸਾਨ ਵੀਰ ਆਉਂਦਾ ਆ, ਸਾਰਾ ਕੁਝ ਉਹ ਪੂਰਾ ਸੁਕਾ ਕੇ ਲੈ ਕੇ ਆਉਂਦਾ ਜਾਂ ਉਹਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਆਉਂਦੀ?
ਇਹ ਮੰਡੀ ਵਿੱਚ ਜੀ ਮੰਡੀ ਬੋਰਡ ਵੱਲੋਂ ਪ੍ਰੋਪਰ ਪ੍ਰਬੰਧ ਕੀਤੇ ਗਏ ਜੀ। ਸਫਾਈ ਵੀ ਕਰਵਾ ਦਿੱਤੀ ਗਈ ਮੰਡੀ ਸਾਰੀ ਦੀ, ਤੇ ਕਿਸਾਨ ਦੇ ਲਈ ਬੈਠਣ ਲਈ ਛਾਂ ਦਾ ਪ੍ਰਬੰਧ ਆ, ਸ਼ੈੱਡਾਂ ਦਾ ਪ੍ਰਬੰਧ ਆ ਜੀ, ਪੀਣ ਵਾਲੇ ਪਾਣੀ ਦਾ ਪ੍ਰਬੰਧ ਆ। ਲੈਬੋਰਟਰੀ ਬਲਾਕ ਬਿਲਕੁਲ ਸਾਫ਼ ਸੁਥਰੇ ਬਣੇ ਆ ਜੀ, ਜਿੱਥੇ ਕਿਸਾਨ ਨੂੰ ਜਿੱਥੇ ਕੋਈ ਮੁਸ਼ਕਲ ਆਉਂਦੀ ਹੈ, ਹਾਜਤ ਆਉਂਦੀ ਹੈ ਤੇ ਜਾ ਸਕਦਾ ਉੱਥੇ। ਬਾਕੀ ਆੜ੍ਹਤੀਆਂ ਵੱਲੋਂ ਜੇ ਕੋਈ ਮੌਸਮ ਖਰਾਬ ਹੁੰਦਾ ਤੇ ਉਹਨਾਂ ਦੀ ਜਿੰਸ ਨੂੰ ਢੱਕਣ ਵਾਸਤੇ ਪ੍ਰੋਪਰ ਤਰਪਾਲਾਂ ਦਾ ਪ੍ਰਬੰਧ ਰੱਖਿਆ ਹੋਇਆ, ਆੜ੍ਹਤੀ ਦੀ ਜ਼ਿੰਮੇਵਾਰੀ ਰੱਖੀ ਹੋਈ ਉਹ ਚੀਜ਼ ਦੀ। ਜੇ ਕੋਈ ਸਟੈਕ ਕਰਨਾ ਪੈਂਦਾ ਮਾਲ ਤੇ ਉਹਦੇ ਲਈ ਕਰੇਟ ਹੈਗੇ ਸਾਡੇ ਕੋਲ, ਤੇ ਹਰ ਤਰ੍ਹਾਂ ਨਾਲ ਹੀ ਜ਼ਿਮੀਂਦਾਰ ਨਾਲ ਸਪੋਰਟ ਕਰਦੇ ਹਾਂ ਜੀ, ਜਾ ਕੇ ਕਿਸੇ ਮੁਸ਼ਕਲ ਨਾ ਆਵੇ ਉਹਨੂੰ।
ਜਿਹੜੇ ਅਜੇ ਕਿਸਾਨ ਵੀਰ ਲੈ ਕੇ ਨਹੀਂ ਆਏ, ਜਿਨ੍ਹਾਂ ਨੇ ਅਜੇ ਤੁਹਾਡੇ ਕੋਲ ਫਸਲ ਲੈ ਕੇ ਆਉਣੀ ਆ, ਕੀ ਉਹਨਾਂ ਨੂੰ ਸੁਝਾਅ ਕੋਈ ਦੇਣਾ ਚਾਹੋਗੇ ਫਸਲ ਮੰਡੀ ਦੇ ਵਿੱਚ ਲਿਆਉਣ ਤੋਂ ਪਹਿਲਾਂ ਕੋਈ ਪ੍ਰਬੰਧ ਕਰਕੇ ਆਉਣ ਉਹ?
ਸਾਡਾ ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਜੀ ਕਿ ਆਪਣੀ ਜਿੰਸ ਕਾਹਲੇ ਪੈ ਕੇ ਨਾ ਵਢਾਉਣ। ਤੁਹਾਨੂੰ ਝੋਨੇ ਦਾ MSP ਦਿੱਤਾ ਤੇ MSP ਉੱਪਰ ਖਰੀਦਣਾ, ਇਸ ਕਰਕੇ ਉਹਨਾਂ ਦਾ ਜੋ ਨੋਰਮਸ ਆ ਉਸ ਹਿਸਾਬ ਨਾਲ ਚੱਲਣ। ਤੇ ਸਾਡੀ ਉਹਨਾਂ ਨੂੰ ਇੱਕੋ ਬੇਨਤੀ ਆ ਵੀ 17 ਮੋਇਸਚਰ ਵਾਲਾ ਹੀ ਕਰਕੇ ਲਿਆਉਣ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਮੰਡੀ ਸਾਹਮਣਾ ਨਾ ਕਰਨਾ ਪਵੇ। ਜਿਹੜਾ ਵੀ ਕਿਸਾਨ 17% ਦਾ ਝੋਨਾ ਲੈ ਕੇ ਆਉਂਦਾ ਮੰਡੀ ਦੇ ਵਿੱਚ, ਸਾਡੀ ਉਸ ਚੀਜ਼ ਦੀ ਗਰੰਟੀ ਆ ਉਹਨਾਂ ਨੂੰ ਸ਼ਾਮ ਤੱਕ ਉਹਨਾਂ ਦਾ ਝੋਨਾ ਬੋਰੀਆਂ 'ਚ ਪਾ ਕੇ ਉਹਨਾਂ ਨੂੰ ਫ੍ਰੀ ਕਰ ਦਿੱਤਾ ਜਾਊਗਾ।
ਤੁਹਾਡਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਦੇਵ ਸਿੰਘ। ਸਾਨੂੰ ਮੰਡੀ 'ਚ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਜੀ। ਮਾਰਕੀਟ ਕਮੇਟੀ ਵੀ ਸਾਡੇ ਨਾਲ ਕੋਆਪਰੇਟ 'ਚ ਚੱਲ ਰਹੀ ਆ। ਆੜ੍ਹਤੀ ਭਰਾਵਾਂ ਦਾ ਸਾਰਿਆਂ ਦਾ ਬਹੁਤ ਏਕਾ ਵਾ। ਬਸ ਸਾਡੀ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ, ਫਸਲ ਆਪਣੀ ਪੂਰੀ ਪਕਾ ਕੇ ਲੈ ਕੇ ਆਉਣ। ਇੱਕਦਮ ਮਾਲ ਜ਼ਿਆਦਾ ਆ ਜਾਂਦਾ, ਕਿਸੇ ਦਿਨ ਘੱਟ ਆ ਜਾਂਦਾ। ਜਿਸ ਦਿਨ ਇਹ ਜ਼ਿਆਦਾ ਆਵੇ ਉਸ ਦਿਨ ਫਿਰ ਆੜ੍ਹਤੀਆਂ ਨੂੰ ਰਾਤ ਨਾ ਰੁਕਣਾ ਪਵੇ। ਸਾਨੂੰ ਇਲਾਕੇ ਦੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ, ਜਦੋਂ ਮੰਡੀ ਦੇ ਵਿੱਚ ਇੱਕ ਤਾਂ ਆਪਣਾ ਮਾਲ ਸੁੱਕਾ ਲੈ ਕੇ ਆਉਣ, ਦੂਸਰਾ ਆਪਣੇ ਆੜ੍ਹਤੀਏ ਨਾਲ ਤਾਲਮੇਲ ਕਰਕੇ ਲੈ ਕੇ ਆਉਣ, ਤਾਂ ਕਿ ਮਸ਼ੀਨਰੀ ਜ਼ਿਆਦਾ ਹੋਣ ਕਰਕੇ ਇੱਕਦਮ ਜਿਹੜੀ ਫਸਲ ਮਹੀਨੇ ਵਿੱਚ ਸਾਂਭਣੀ ਹੁੰਦੀ ਉਹ 10-15 ਦਿਨ 'ਚ ਜ਼ਿਮੀਂਦਾਰ ਸੁੱਟਣ ਦੀ ਕੋਸ਼ਿਸ਼ ਕਰਦਾ। ਜੇ ਰਾਮ ਰਾਮ ਨਾਲ ਕੰਮ ਕਰਨਗੇ, ਆੜ੍ਹਤੀਏ ਵੀ ਆਪਣਾ ਸੌਖੇ, ਲੇਬਰ ਵਾਲੇ ਭਰਾ ਵੀ ਆਪਣੇ ਸੌਖੇ, ਤੇ ਜ਼ਿਮੀਂਦਾਰ ਵੀ ਬਿਨਾਂ ਖੱਜਲ ਖੁਆਰ ਹੋਇਆਂ, ਬਿਨਾਂ ਰਾਤ ਰਿਆਂ, ਦਿਨੇ ਦਿਨੇ ਆਪਣੀ ਫਸਲ ਵੇਚ ਕੇ ਘਰ ਨੂੰ ਜਾ ਸਕਦਾ।
ਸੋ ਤੁਹਾਡਾ ਸਾਰਿਆਂ ਦਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਕਿਸਾਨ ਭਰਾਵਾਂ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਸੁਣੀਆਂ, ਬਹੁਤ ਸਾਰੀ ਜਾਣਕਾਰੀ ਹਾਸਿਲ ਕੀਤੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।